Welcome back to my YouTube channel. ਅੱਜ ਇੱਕ ਨਵੀਂ ਕਹਾਣੀ ਲੈ ਕੇ ਪੇਸ਼ ਹੋਏ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਜ਼ਰੂਰ ਪਸੰਦ ਆਏਗੀ। ਕਹਾਣੀ ਦਾ ਨਾਮ ਹੈ ਜੀ ਨਹਿਲੇ ਤੇ ਦਹਿਲਾ। ਜਾਇਦਾਦ ਉਸ ਕੋਲ ਚੰਗੀ ਸੀ, ਪਰ ਨਸ਼ੇ ਦਾ ਆਦੀ ਹੋਣ ਕਰਕੇ ਉਸ ਦਾ ਵਿਆਹ ਬਹੁਤ ਲੇਟ ਹੋਇਆ। ਚੰਗੇ ਤਕੜੇ ਘਰ ਵਾਲੇ, ਜਿਨ੍ਹਾਂ ਵਿੱਚ ਪੂਰਾ ਦਾਜ ਦੇ ਸਕਣ ਦੀ ਸਮਰੱਥਾ ਸੀ, ਉਹ ਨਸ਼ੇ ਦਾ ਆਦੀ ਹੋਣ ਕਰਕੇ ਪਾਸਾ ਵੱਟ ਜਾਂਦੇ ਸਨ। ਜੀਤੀ ਦਾ ਰਿਸ਼ਤਾ ਉਸ ਨੂੰ ਹੋ ਤਾਂ ਗਿਆ। ਜੀਤੀ ਦੇ ਮਾਂ-ਪਿਓ ਕੋਲ ਕੇਵਲ ਜੀਤੀ ਹੀ ਸੀ। ਦਾਜ ਦੇਣਾ ਦੂਰ ਦੀ ਗੱਲ ਸੀ, ਉਹ ਤਾਂ ਬਰਾਤ ਨੂੰ ਵੀ ਨਾਂਹ ਕਰ ਗਏ। ਮਰਦਾ ਕੀ ਨਾ ਕਰਦਾ, ਉਸ ਦੇ ਪਿਓ ਨੇ ਨਸ਼ੇੜੀ ਪੁੱਤ ਨੂੰ ਛੜਾ ਰਹਿੰਦਾ ਦੇਖ ਜੀਤੀ ਦੇ ਰਿਸ਼ਤੇ ਨੂੰ ਹਾਂ ਕਰ ਲਈ। ਜੀਤੀ ਦਾ ਵਿਆਹ ਬਿਲਕੁਲ ਸਾਦੇ ਢੰਗ ਨਾਲ ਹੋ ਗਿਆ। ਲਾੜਾ ਵੱਡੀ ਉਮਰ ਦਾ ਦੇਖ ਕੇ ਜੀਤੀ ਤੇ ਉਸ ਦੀਆਂ ਸਹੇਲੀਆਂ ਕੌੜਾ ਘੁੱਟ ਭਰ ਕੇ ਰਹਿ ਗਈਆਂ। ਹੌਲੀ-ਹੌਲੀ ਸੱਸ ਆਪਣਾ ਰੰਗ ਦਿਖਾਉਣ ਲੱਗ ਪਈ। ਕਦੀ ਕਹਿੰਦੀ ਨੰਗਾਂ ਨਾਲ ਮੱਥਾ ਲੱਗ ਗਿਆ, ਕਦੇ ਮੋਟਰਸਾਈਕਲ ਦਾ ਮਿਹਣਾ ਮਾਰਦੀ। ਦਿਨੋਂ-ਦਿਨ ਜੀਤੀ ਨੂੰ ਤੰਗ ਕਰਨਾ ਸੱਸ ਦੀ ਆਦਤ ਬਣ ਗਈ ਸੀ। ਜੀਤੀ ਘਰ ਵਾਲੇ ਨੂੰ ਕੁਝ ਦੱਸਦੀ ਤਾਂ ਉਹ ਵੀ ਮਾਂ ਦਾ ਪੱਖ ਮਾਰਦਾ। ਇੱਕ ਦਿਨ ਤਾਂ ਹੱਦ ਹੀ ਹੋ ਗਈ। ਜੀਤੀ ਦੀ ਸੱਸ ਨੇ ਸ਼ਾਮ ਨੂੰ ਬਚੀ ਹੋਈ ਸਬਜ਼ੀ ਨੂੰ ਜੀਤੀ ਦੇ ਆਪਣੇ ਫਰਿੱਜ ਵਿੱਚ ਰੱਖਣ ਲਈ ਆਖਿਆ। ਇਸ ਵਰਤਾਓ ਨੇ ਜੀਤੀ ਨੂੰ ਅੰਦਰ ਤੱਕ ਝੰਜੋੜ ਦਿੱਤਾ, ਕਿਉਂਕਿ ਉਹ ਦਾਜ ਵਿੱਚ ਕੁਝ ਵੀ ਲੈ ਕੇ ਨਹੀਂ ਸੀ ਆਈ। ਇਹ ਤਾਂ ਉਸਦੇ ਮਾਂ-ਪਿਓ ਦੀ ਗਰੀਬੀ ਦਾ ਮਖੌਲ ਉਡਾਇਆ ਜਾ ਰਿਹਾ ਸੀ। ਜੀਤੀ ਅਗਲੇ ਦਿਨ ਪੇਕੇ ਜਾਣ ਲਈ ਤਿਆਰ ਹੋ ਗਈ। ਸੱਸ ਨੇ ਪੁੱਛਿਆ ਤਾਂ ਜੀਤੀ ਨੇ ਆਖਿਆ ਕਿ ਮੈਂ ਪਹਿਲਾਂ ਤਾਂ ਕੁਝ ਲੈ ਕੇ ਨਹੀਂ ਆਈ, ਹੁਣ ਫਰਿੱਜ, ਮੋਟਰਸਾਈਕਲ, ਏਸੀ ਵਗੈਰਾ ਸਭ ਕੁਝ ਹੀ ਲੈ ਕੇ ਆਵਾਂਗੀ। ਜੀਤੀ ਨੂੰ ਕਿਸੇ ਨੇ ਵੀ ਨਾ ਰੋਕਿਆ, ਸਗੋਂ ਸਾਰੇ ਅੰਦਰ ਤੋਂ ਰਾਜ਼ੀ ਸਨ। ਜੀਤੀ ਨੂੰ ਗਿਆਂ 6 ਮਹੀਨੇ ਬੀਤ ਗਏ, ਦੋਵਾਂ ਪਾਸਿਆਂ ਤੋਂ ਕੋਈ ਸੰਪਰਕ ਨਾ ਹੋਇਆ। ਜੀਤੀ ਦਾ ਦਿਓਰ ਵੀ ਸਿੱਧਰਾ ਜਿਹਾ ਸੀ। ਜਦੋਂ ਦੋਵੇਂ ਭਰਾ ਇਕੱਠੇ ਖੇਤ ਜਾਂਦੇ ਤਾਂ ਲੋਕਾਂ ਨੇ ਮਖੌਲ ਵਿੱਚ ਕਹਿਣਾ, "ਰਾਮ ਰਲਾਈ ਜੋੜੀ, ਇੱਕ ਅੰਨ੍ਹਾ ਇੱਕ ਕੋਹੜੀ।" ਇੱਧਰ-ਉੱਧਰ ਕਰਕੇ ਜੀਤੀ ਦੀ ਸੱਸ ਨੇ ਛੋਟੇ ਪੁੱਤ ਵਾਸਤੇ ਵੀ ਰਿਸ਼ਤੇ ਦਾ ਇੰਤਜ਼ਾਮ ਕਰ ਲਿਆ। ਜਿਸ ਦਿਨ ਰਿਸ਼ਤਾ ਹੋਇਆ ਤਾਂ ਜੀਤੀ ਦੀ ਸੱਸ ਨੇ ਰਿਸ਼ਤਾ ਕਰਨ ਵਾਲਿਆਂ ਨੂੰ 7 ਲੱਖ ਰੁਪਏ ਫੜਾ ਦਿੱਤੇ। ਤਾਕੀਦ ਕੀਤੀ ਕਿ ਸ਼ਗਨ ਪਾ ਕੇ ਇਹ 7 ਲੱਖ ਰੁਪਇਆ ਲੋਕਾਂ ਨੂੰ ਦਿਖਾ ਕੇ ਮੁੰਡੇ ਦੀ ਝੋਲੀ ਵਿੱਚ ਪਾ ਦਿਓ। ਸਾਰਾ ਕੰਮ ਵਿਉਂਤਬੰਦ ਤਰੀਕੇ ਨਾਲ ਹੋ ਗਿਆ।
ਇਸ ਦਾ ਮਕਸਦ ਇਹ ਸੀ ਕਿ ਇੱਕ ਤਾਂ ਪਿੰਡ ਵਿੱਚ ਵਾਹ-ਵਾਹ ਵਾਹ-ਵਾਹ ਹੋਵੇਗੀ, ਦੂਜਾ ਜੀਤੀ ਦੇ ਪੇਕਿਆਂ ਨੂੰ ਨੀਵਾਂ ਦਿਖਾਇਆ ਜਾਵੇ। ਸਾਰੇ ਪ੍ਰੋਗਰਾਮ ਦੀ ਵੀਡੀਓ ਬਣਾ ਲਈ ਗਈ। ਕੁਝ ਦਿਨ ਬਾਅਦ ਜੀਤੀ ਦੇ ਦਿਓਰ ਦਾ ਵਿਆਹ ਵੀ ਹੋ ਗਿਆ। ਜੀਤੀ ਦੀ ਦਰਾਣੀ ਪੜ੍ਹੀ ਲਿਖੀ ਸੀ। ਉਸ ਨੇ ਕੁਝ ਦਿਨ ਵਿੱਚ ਭਾਂਪ ਲਿਆ ਕਿ ਪਰਿਵਾਰ ਤਾਂ ਠੀਕ-ਠਾਕ ਹੀ ਹੈ, ਇੱਥੇ ਤਾਂ ਕਮਲੇ ਨੂੰ ਭੇਜੀਏ ਨਾਈਆਂ ਦੇ ਤੇ ਜਾ ਵੜੇ ਬਾਹਮਣਾਂ ਦੇ ਵਾਲੀ ਗੱਲ ਹੈ। ਜੀਤੀ ਦੀ ਦਰਾਣੀ ਨੇ ਪੇਕੇ ਜਾ ਕੇ ਤਲਾਕ ਦਾ ਕੇਸ ਕਰ ਦਿੱਤਾ ਤੇ ਨਾਲ 7 ਲੱਖ ਰੁਪਏ ਜੋ ਸ਼ਗਨ ਵੇਲੇ ਝੋਲੀ ਵਿੱਚ ਪਵਾਇਆ ਸੀ। ਘਰ ਵਿੱਚ ਭਗਦੜ ਮੱਚ ਗਈ। ਲੱਖਾਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਮਸਲੇ ਦਾ ਹੱਲ ਨਾ ਨਿਕਲਿਆ। ਅਖੀਰ ਵਿੱਚ ਤਲਾਕ ਦੀ ਤਾਰੀਖ਼ ਆ ਗਈ। ਜੱਜ ਨੂੰ ਫ਼ੈਸਲੇ ਤੋਂ 2 ਦਿਨ ਪਹਿਲਾਂ ਵਕੀਲ ਨੇ ਵਿਆਹ ਦੀ ਸਾਰੀ ਵੀਡੀਓ ਦਿਖਾਈ ਸੀ, ਜਿਸ ਵਿੱਚ 7 ਲੱਖ ਰੁਪਏ ਝੋਲੀ ਪਾਉਂਦੇ ਦਿਸ ਰਹੇ ਸਨ। ਜੱਜ ਨੇ ਫ਼ੈਸਲਾ ਸੁਣਾਉਂਦਿਆਂ ਕਿਹਾ ਕਿ 7 ਲੱਖ ਰੁਪਏ ਸਮੇਤ ਵਿਆਜ ਕੁੜੀ ਵਾਲਿਆਂ ਨੂੰ ਵਾਪਸ ਕਰੇ ਅਤੇ 5 ਲੱਖ ਰੁਪਏ ਖ਼ਰਚਾ ਦਿਓ। ਜੱਜ ਨੇ ਨਹਿਲੇ 'ਤੇ ਦਹਿਲਾ ਜੜ ਦਿੱਤਾ। ਫ਼ੈਸਲਾ ਸੁਣ ਕੇ ਮੁੰਡੇ ਵਾਲਿਆਂ ਨੂੰ ਤਰੇਲੀਆਂ ਆਉਣੀਆਂ ਸ਼ੁਰੂ ਹੋ ਗਈਆਂ। ਪਿੰਡ ਵਿੱਚ ਹਰ ਕੋਈ ਕਹਿ ਰਿਹਾ ਸੀ, ਵਧੀਆ ਫ਼ੈਸਲਾ ਹੋਇਆ ਏ। ਅੱਜ ਤੋਂ ਗਰੀਬਾਂ ਦੀਆਂ ਧੀਆਂ ਨਾਲ ਦਾਜ ਦੇ ਲਾਲਚ ਵਿੱਚ ਕੋਈ ਵੀ ਖਿਲਵਾੜ ਨਹੀਂ ਕਰੇਗਾ। ਲੁੱਟਣ ਵਾਲੇ ਅੱਜ ਲੁੱਟੇ ਗਏ। ਦੋ ਕੁ ਦਿਨਾਂ ਬਾਅਦ ਜੀਤੀ ਦੀ ਸੱਸ ਆਪਣੇ ਨਸ਼ੇੜੀ ਪੁੱਤ ਨੂੰ ਨਾਲ ਲੈ ਕੇ ਜੀਤੀ ਨੂੰ ਵਾਪਸ ਲਿਆਉਣ ਲਈ ਚਲੀ ਗਈ। ਹੱਥ ਬੰਨ੍ਹ ਕੇ, ਨੱਕ ਨਾਲ ਲਕੀਰਾਂ ਕੱਢ ਕੇ ਸੱਸ ਨੇ ਜੀਤੀ ਅਤੇ ਉਸਦੇ ਪੇਕਿਆਂ ਨੂੰ ਮਸਾਂ ਮਨਾਇਆ ਤੇ ਜੀਤੀ ਨੂੰ ਵਾਪਸ ਲੈ ਗਏ। ਜੇਕਰ ਕਹਾਣੀ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਕਹਾਣੀ ਦੇ ਰਾਈਟਰ ਨੇ ਗਮਦੂਰ ਸਿੰਘ ਸਰਾਓ।